ਇੱਕ ਲਾਡੀ ਇੱਕ ਸੱਤਾ ਸੱਜਣੋ, ਦੋਵੇਂ ਯਾਰ ਲੰਗੋਟੀ ਦੇ, ਕਦੇ ਦਿੱਤੂਪੁਰ ਵਿੱਚ ਆ ਕੇ ਵੇਖਿਓ, ਟਰੈਕਟਰ ਰੱਖਦੇ ਚੋਟੀ ਦੇ। ਮਿੱਤਰੋ, ਪੂਰੇ ਚੋਟੀ ਦੇ ਟਰੈਕਟਰ ਹੁੰਦੇ ਆ ਬਾਈ ਹੋਰਾਂ ਲਵੇ। ਕੱਲੀ ਪਹਿਲੀ ਵੀਡੀਓ ਨਹੀਂ, ਵੀਡੀਓ ਤਾਂ ਬਾਈ ਹੋਰਾਂ ਦੀਆਂ ਬਾਹਲੀਆਂ ਕਰਤੀਆਂ। ਧਰਮੇ ਇੱਥੋਂ ਲੈ ਕੇ ਨਾ ਆਹ ਤਾਂ ਸਾਰੇ ਖੜੇ ਨੇ ਫਾਰਮ ਟਰੈਕ ਹਨਾ, ਆਹ ਵੀ ਫਾਰਮ ਟਰੈਕ ਖੜਾ, ਉਧਰ ਫੋਰਡ ਖੜੇ ਨੇ, ਪਿੱਛੇ ਸਵਰਾਜ ਖੜੇ ਨੇ, ਹਲੇ ਪਤਾ ਨਹੀਂ ਪਿੱਛੇ ਕੀ ਕੁਝ ਖੜਾ ਹੈ। ਸਾਰਾ ਕੁਝ ਮਿੱਤਰੋ ਇਹ ਵੀਡੀਓ ਦੇ ਵਿੱਚ ਦਿਖਾਵਾਂਗੇ, ਐਂਡ ਤੱਕ ਦੇਖ ਲਿਓ। ਵਾਜਬ ਰੇਟ ਹੋਣਗੇ, ਜਿਹੜੀ ਗੱਲਬਾਤ ਕਹਾਂਗੇ 101% ਸਹੀ ਹੋਊ।
ਬਿਲਕੁਲ ਵੀਰੇ, ਉਹੀ ਗੱਲ ਹੋਊ ਬਾਈ, ਉਹੀ।
ਸਹੀ ਗੱਲ ਹੈ ਵੀਰੇ, ਹਨਾ ਲਾਡੀ? ਆਪਾਂ ਸ਼ੁਰੂਆਤ ਇਸ ਤੋਂ ਕਰ ਦਈਏ।
ਇਹ ਤੋਂ ਕਰ ਦੋ ਬਾਈ।
ਕਿੰਨਾ ਮਾਡਲ ਆ ਬਾਈ, ਦੱਸਿਓ ਕਰਾਂ।
2006 ਮਾਡਲ ਆ ਜੀ।
2006 ਮਾਡਲ ਹੈ, ਸਾਰਾ ਓਰੀਜਨਲ ਹੈ।
ਹਾਂ, ਸਾਰਾ ਓਰੀਜਨਲ ਟਰੈਕਟਰ ਆ।
ਨੰਬਰ ਇਹਦਾ ਕਿੱਥੋਂ ਦਾ ਹੈ?
ਹਾਂਜੀ ਹਾਂਜੀ ਬਾਈ ਜੀ, ਨੰਬਰ ਪੰਜਾਬ, ਨੰਬਰ ਸਾਰੇ ਹੀ ਪੰਜਾਬ ਆਪਣੇ ਕੋਲ।
ਪੰਜਾਬ ਦਾ। ਚੱਲ ਚਲਾਵੇ ਦਾ ਕਿਵੇਂ ਆ?
ਪੂਰਾ ਵਧੀਆ ਬਾਈ, ਕੋਕਾ ਕੋਕਾ, ਰਿਮ ਰੁਮ ਦਿਖਾ ਦੇ ਚਾਹੇ ਫਿਰ, ਸਾਰਾ ਦਿਖਾ ਦੇ ਬਾਈ ਟਰੈਕਟਰ।
ਟਾਇਰਾਂ ਦੀ ਕੰਡੀਸ਼ਨ ਕੀ ਹੋਊ? ਡੈਕ ਡੱਲਾ ਸਾਰਾ ਕੁਝ
4200 ਘੰਟੇ, 4200 ਘੰਟੇ ਓਰੀਜਨਲ ਚੱਲਿਆ ਹੈ ਬਾਈ।
ਸਿਰਫ।
ਹਾਂਜੀ ਹਾਂਜੀ, ਡੈਕ ਡੁੱਕ ਲੱਗਿਆ ਹੋਇਆ ਸਾਰਾ, ਝੋਟਾ ਬੰਪਰ ਲੱਗਿਆ ਹੋਇਆ।
ਕਿੰਨੇ ਦਾ ਬਣੂ ਬਾਈ ਇਹ? ਘੋੜਾ ਬੰਪਰ ਵੀ ਲੱਗਿਆ ਹੋਇਆ ਤਾਂ, ਡੈਕ ਵੀ ਲੱਗਿਆ ਹੋਇਆ।
2,75,000 ਦਾ ਕਹਿੰਦੇ ਆਪਾਂ ਜੀ ਇਹ।
2,75,000 ਦਾ। ਕਿੰਨੇ ਦਾ ਦਵਾਂਗੇ ਮੌਕੇ ਤੇ?
ਹਾਂ ਬਾ, ਮਾਣ ਇਹ ਚੋਂ ਥੋੜਾ ਹੀ ਹੋਊ, 5-4 ਹਜ਼ਾਰ ਦਾ ਹੀ ਬਾਈ।
ਅੱਛਾ, ਜਾਣੀ ਕਿ 70 ਦਾ ਕਹਿਣੇ ਹੋ।
ਹਾਂਜੀ ਹਾਂ, 70 ਦਾ ਦੇ ਦਾਂਗੇ, ਫਿਰ ਤਾਂ ਦੇਣਾ ਹੀ ਪਊਗਾ ਜੇ ਕਹੇਗਾ।
ਜੇ ਮੈਂ 65 ਦਾ ਕਹਿਦਾ ਦੇ ਦਿਓ। ਚਲੋ ਬਸ ਫਿਰ 65 ਦਾ ਦੇ ਦਿਓ ਹੁਣ। ਤੇ ਜੇ ਬਾਈ ਜਿਹੜਾ ਆ ਖੜਾ ਫਾਰਮ ਟਰੈਕ 60 DX model ਆ ਜਾਂਦਾ, ਇਹ 7 ਮਾਡਲ ਹੈ,
ਹਾਂਜੀ ਹਾਂਜੀ, ਇਹ 2007 ਮਾਡਲ ਆ ਜੀ, ਇਹ ਡੀਲੈਕਸ ਮਾਡਲ ਆ। ਹਾਂਜੀ, ਟਰੈਕਟਰ ਸੋਹਣਾ ਪੂਰਾ ਇਹ ਵੀ, ਸਾਰਾ ਸਾਰਾ ਓਰੀਜਨਲ ਆ ਬਾਈ,
ਸਾਰੇ ਓਰੀਜਨਲ ਆ ਬਈ ਇਹ ਵੀ। ਪਰ ਇੱਕ ਗੱਲ ਹੋਰ ਆ ਸੱਜਣੋ, ਬਾਈ ਉਰੀ ਪੇਂਟ ਤਾਂ ਕਰਾਉਂਦੀ ਨਹੀਂ ਕੋਈ ਚੀਜ਼, ਜਿੱਦਾਂ ਕਿਸਾਨ ਦੇ ਘਰੋਂ ਆ ਗਈ ਉਦਾਂ ਹੀ ਹੋਊ ਨਾ ਬਾਈ।
ਪੇਂਟ ਨਹੀਂ ਕਰਾਉਂਦੇ ਬਾਈ। ਓਕਣ 7 ਮਾਡਲ ਆ, ਸਾਰਾ ਓਰੀਜਨਲ।
7 ਮਾਡਲ ਆ ਬਾਈ।
ਰਿਮ ਰੁਮ ਦਿਖਾ ਦੇ ਧਰਮੇ, ਟਰੈਕਟਰ ਦੇ ਰਿਮ ਦੇ, ਕੱਦੂ 'ਚ ਵੀ ਨਹੀਂ ਵੜਿਆ ਹੈ ਟਰੈਕਟਰ।
ਅੱਛਾ,
ਮਗਰਾਟ ਦੇਖ ਲਾ, ਪੂਰਾ ਸੋਹਣਾ, ਪੈਰਦਾਨ ਦੇਖ ਲਾ, ਸਾਰਾ ਸੋਹਣਾ ਟਰੈਕਟਰ ਆ, ਕੋਕਾ ਵੀ।
ਪੈਰਦਾਨ ਵੀ ਧਰਮੇ ਚੈੱਕ ਕਰੀ ਬਈ। ਚੱਲਿਆ ਕਿੰਨਾ ਕੁ ਇਹ
ਇਹ ਆਪਾਂ 2,85,000 ਦਾ ਕਹਿੰਦੇ ਆ ਬਾਈ।
ਰੇਟ? ਨਹੀਂ ਚੱਲਿਆ ਕਿੰਨਾ ਕੁ?
ਹਾਂਜੀ, ਚੱਲਿਆ ਇਹ ਹੈਗਾ 3000 ਘੰਟਾ ਹੋਊ ਹਨਾ ਬਾਈ, ਸਾਡੇ 3000 ਘੰਟਾ ਚੱਲਿਆ ਹੈ।
3100 ਘੰਟਾ। ਓਕੇ, ਇਹ ਕਿੰਨੇ ਦਾ ਬਣ ਜੂ?
ਹਾਂਜੀ, ਇਹ 280 ਦਾ ਦੇ ਦਾਂਗੇ ਬਾਈ, 275 ਦਾ ਦੇ ਦਾਂਗੇ, ਹੋਰ ਦੱਸ।
ਚੱਕ ਮਿੱਤਰ, 275 ਦੀ ਲਿਆਉਣੀ ਤੀ, ਇੱਥੇ ਤਾਂ ਆ ਗਏ ਬਾਈ ਉਰੀ।
ਹਾਂਜੀ,
ਹੋਰ ਵੀ ਮਾਣੋ ਤਾਣ ਮੌਕੇ ਤੇ ਕਰਾਵਾਂਗੇ। ਤੇ ਜਿਹੜਾ ਵੀ 45 ਦਾ ਖੜਾ,
ਇਹ 2014 ਮਾਡਲ ਆ ਜੀ।
ਅਸੀਂ ਇਹ ਉੱਚਾ ਮਾਡਲ ਹੈ, 14 ਮਾਡਲ ਹੈ।
ਹਾਂਜੀ, ਉੱਚਾ ਮਾਡਲ ਆ, ਸੋਹਣਾ ਟਰੈਕਟਰ, 3150 ਕੁ ਘੰਟੇ ਚੱਲਿਆ ਹੈ।
ਫਿਰ ਤੇ ਟਾਇਰ ਟੂਰ ਨਾਲ ਦੀ ਹੋਣਗੇ ਵੀ ਸਾਰੇ ਤਾਂ।
ਟਾਇਰ ਦੁਬਾਰ ਦੇ ਨਵੇਂ ਆ ਬਾਈ।
ਅਸਾਂ ਦੁਬਾਰ ਦੇ ਨਵੇਂ ਪਵਾ ਦੇ।
ਹਾਂ, 2500 ਤੇ ਟਾਇਰ ਪੈ ਜਾਂਦੇ ਆ, 2500 3000 ਤੇ ਹਰੇਕ ਹੀ ਟਰੈਕਟਰ ਦੇ ਤਕਰੀਬਨ ਟਾਇਰ ਪੈ ਜਾਂਦੇ ਆ।
ਓਕੇ। ਇਹ ਤਾਂ ਨੰਬਰ ਵੀ ਪੰਜਾਬ ਦਾ ਹੀ ਆ,
ਕਿਤੇ ਵੀ ਚਾਬੀ ਨਹੀਂ ਹੈਗੀ ਤਾਂ ਮੈਂ ਸਾਰਾ ਦਿਖਾ ਦੇ ਚਾਹੇ, ਸੀਲਡ ਪਿਆ ਟਰੈਕਟਰ ਬਾਈ।
ਪਾਰਟੀ ਫਾਸਟ ਹੋਊ ਤਾਂ
ਹਾਂ, ਨੰਬਰ ਪੰਜਾਬ ਆ ਵੀ, ਪਾਰਟੀ ਫਸਟ ਹੋਊਗਾ ਸ਼ਾਇਦ।
ਪਟਿਆਲੇ ਦਾ ਨੰਬਰ ਆ।
ਹਾਂਜੀ, ਇਹ ਆਪਾਂ 4,15,000 ਕਹਿੰਦੇ ਆ,
ਕਿੰਨੇ ਦਾ ਬਣੂ? ਕਿੰਨੇ ਦਾ ਬਣੂ? ਉੱਪਰਲਾ 15 ਉੱਡ ਜੂਗਾ।
ਉੱਡ ਜੂਗਾ ਚੱਲ 15 ਤਾਂ ਲਾ ਲਾਂਗੇ ਬਾਈ।
ਲੈ ਮਿੱਤਰੋ ਆ ਜਾਓ ਕਰਾਂ ਹਨਾ। ਤੇ ਜਿਹੜਾ ਬਈ ਆਹ ਖੜਾ
ਹਾਂਜੀ ਹਾਂ, ਇਹ ਵੀਰੇ 1999 ਮਾਡਲ ਆ।
99 ਮਾਡਲ ਹੈ, ਤੇ ਚੱਲ ਚਲਾਵੇ ਤਾਂ ਇਹ ਕਿਵੇਂ ਹੋਊਗਾ?
ਹਾਂਜੀ, ਚੱਲ ਚਲਾਵੇ ਤਾਂ ਪੂਰਾ ਸੋਹਣਾ, ਕਾਪੀ 2000 ਦੀ ਆ।
ਇੰਜਨ ਗੇਅਰ ਤਾਂ ਓਕੇ ਪੂਰਾ?
ਹਾਂਜੀ, ਪੂਰਾ ਪੂਰਾ ਓਕੇ ਆ ਬਾਈ, ਇਹ ਤਾਂ ਮਾੜਾ ਤਾਂ ਲੈਂਦੇ ਹੀ ਨਹੀਂ ਆਪਾਂ।
ਇੰਜਨ ਗੇਅਰ ਤਾਂ ਓਕੇ ਹੋਊ। ਓਕੇ।
ਐਂਡ ਉਂਡ ਵੀ ਹਜੇ ਨਾਲ ਦੇ ਆ ਬਾਈ ਇਹਦੇ।
ਅੱਛਾ,
ਹਾਂ ਹਾਂ, ਪੂਰਾ ਸੋਹਣਾ ਟਰੈਕਟਰ ਆ ਬਾਈ।
ਹਿੱਸੇ ਹੁੱਸੇ ਦਾ ਵੀ ਸਾਫ਼ ਪਿਆ ਨਾ, ਉਹਦਾ ਬਲੌਕ ਦਾ ਵੀ ਸਾਫ਼ ਪਿਆ।
ਹਾਂ, ਹਿੱਸੇ ਦਾ ਵੀ, ਮਗਰਾਟ ਦੇਖ ਲਾ, ਰਿਮ ਦੇਖ ਲਾ, ਸਾਰਾ ਸਾਫ ਆ ਟਰੈਕਟਰ, ਸੋਹਣਾ ਬਾਈ।
ਇਹ ਇਹਦੀ ਡਿਮਾਂਡ ਕੀ ਆ ਬਈ? ਮਾਡਲ 2000 ਹੈ ਇਹ।
ਇਹ ਮਾਡਲ 2000 ਹੈ, 1,70,000 ਕਹਿੰਦੇ ਆ ਜੀ।
ਮਾਨਤਾਨ
99 ਮਾਡਲ ਆ, ਕਾਪੀ 2000 ਦੇ ਜਣੇ।
ਓਕੇ।
ਹਾਂ ਜੀ, ਇਹ ਆਪਾਂ ਹੋਰ 5-7 ਘੱਟ ਦੇ ਦਾਂਗੇ ਬਾਈ, 60 ਦਾ ਦੇ ਦਾਂਗੇ ਜੀ।
ਕਿੰਨੇ ਦਾ ਦਵਾਂਗੇ ਮੌਕੇ ਤੇ? 60 ਦਾ ਦਵਾਂਗੇ। ਓਕੇ। ਤੇ ਜਿਹੜਾ ਆਹ ਖੜਾ ਫਾਰਮ 60,
ਇਹ 96 ਮਾਡਲ ਆ ਜੀ, ਇਹਦੇ ਨਾਲ ਦੇ ਟਾਇਰ ਹੀ ਆ ਪਿਛਲੇ, ਹਜੇ ਨਾਲ ਦੇ ਟਾਇਰਾਂ ਤੇ ਰਬੜ ਆ ਬਾਈ।
ਉਸ ਨਾਲ ਦੇ ਟਾਇਰਾਂ ਤੇ ਰਬੜ ਚੜੀ ਹੋਈ ਹੈ।
ਹਾਂ, ਨਾਲ ਦੇ ਟਾਇਰਾਂ ਤੇ ਰਬੜ ਆ, ਸਾਰਾ ਟਰੈਕਟਰ ਓਰੀਜਨਲ ਆ।
ਓਕੇ।
ਤੂੰ ਰਿਮ ਦੇਖ ਲੈ, ਮਗਰਾਟ ਦੇਖ ਲੈ, ਅਗਲੇ ਰਿਮ ਦੇਖ ਲੈ, ਨਵੇਂ ਵਰਗੇ ਪਏ ਆ।
ਐਂਡ ਉਂਡ ਇਹਦੇ ਵੀ ਹਜੇ ਤੱਕ ਨਾਲ ਦੀ ਹੈ ਪੱਟੀ ਸਾਹਿਬ।
3620 96 ਚ ਬੰਦ ਹੋਇਆ ਆਪਣਾ, ਉਸ ਤੋਂ ਬਾਅਦ ਆਇਆ ਇਹ 3620 ਵਾਲਾ ਇੰਜਣ ਹੁੰਦਾ ਜੀ ਨੇ ਇਹਨਾਂ 'ਚ।
ਇਹਦੇ 3720 ਵਾਲਾ ਇੰਜਣ ਹੁੰਦਾ।
ਅੱਛਾ, 37 20 ਵਾਲਾ ਇੰਜਨ ਚ।
ਹਾਂ, ਇਹਦੇ 3720 ਵਾਲਾ ਇੰਜਣ ਹੁੰਦਾ, 96 ਚੋਂ ਬੰਦ ਹੋ ਗਿਆ ਸੀ, ਫਿਰ ਇਹ 60 ਆਉਣ ਲੱਗ ਗਿਆ ਦੀ ਫਾਰਮ ਟਰੈਕ।
ਓਕੇ, ਤੇ ਇਹ ਕਿੰਨੇ ਦਾ ਬਣੂ ਬਈ?
ਇਹ ਆਪਾਂ ਦੇ ਦਾਂਗੇ ਵੀ 1.75 ਦਾ ਦੇ ਦਾਂਗੇ ਯਾਰ। ਹਾਂ, ਸੋਹਣਾ, ਇਹਦਾ ਖਰਚਾ ਖੁਰਚਾ ਬਹੁਤ ਘੱਟ ਹੁੰਦਾ ਪੱਟੀ ਸਾਹਿਬ।
1,75,000 ਦਾ। ਨਹੀਂ, ਇਹ ਤਾਂ ਸਾਹ ਵੀ ਟਰੈਕਟਰ ਦੀ ਬਹੁਤ ਹੈ, ਤਾਂ ਉਹ ਦੱਸੀ ਜਾਂਦਾ ਨਾ ਕੰਡੀਸ਼ਨ ਦਾ।
ਬਹੁਤ ਸੋਹਣਾ, ਬਾਡੀ ਬੁੱਡੀ ਦਾ ਬਹੁਤ ਸੋਹਣਾ ਟਰੈਕਟਰ।
ਤੇ ਬਾਕੀ ਉਧਰ ਵੀ ਖੜੇ ਆ। ਇੱਕ ਆਹ ਜਿਹੜਾ ਖੜਾ ਬਈ, ਅਸਾਂ ਆਹ ਵੀ 98 ਮਾਡਲ ਹੈ।
ਆਹ ਖੜਾ 1998 ਮਾਡਲ ਖੜਾ ਜੀ। ਹਾਂ ਜੀ, ਹਾਂ ਜੀ।
ਇਹਦਾ ਨੰਬਰ ਵੀ ਪੰਜਾਬ ਦਾ ਹੀ ਆ।
ਇੰਜਣ ਉਂਜਣ ਗੇਅਰ ਦਾ ਵਧੀਆ, ਪੰਜਾਬ ਨੰਬਰ ਆ ਜੀ ਇਹ ਵੀ।
ਓਕੇ, ਇਹ ਕਿੰਨੇ ਦਾ ਬਣੂ ਬਈ?
ਹਾਂ, ਇਹ ਆਪਾਂ 1,45,000 ਦਾ ਕਹਿੰਦੇ ਆ, ਹੋਰ ਮਾੜਾ ਮੋਟਾ ਮਾਣ ਕਰ ਦਾਂਗੇ ਬਾਈ।
ਓਕੇ, ਲੈ ਮਿੱਤਰੋ, 1,45,000 ਤਾਂ ਡਿਮਾਂਡ ਆ, ਮਾਨਤਾਨ ਇਹਦੇ ਵਿੱਚ ਵਧੀਆ ਹੋ ਜੂ।
ਕਰ ਦਾਂਗੇ, ਵਧੀਆ ਕਰ ਦਾਂਗੇ ਜੀ।
ਤੇ ਹੁਣ ਆਪਾਂ ਦਿਖਾ ਦਈਏ 3700 ਫੋਰਡ ਸਾਰੇ ਬਈ।
ਹਾਂ, ਫੋਰਡ ਬਾਈ।
ਲੈ ਮਿੱਤਰੋ, ਹੁਣ ਫੋਰਡ ਵਾਲੇ ਸੱਜਣ ਆ ਜਾਓ ਕਰਾਂ, ਦਿਖਾਈਏ ਤੁਹਾਨੂੰ।
ਇਹ 1993 ਮਾਡਲ ਹੈ ਜੀ।
93 ਮਾਡਲ ਆ।
ਹਾਂ ਜੀ,
ਇਹ ਪੇਂਟ ਹੋਇਆ ਹੋਇਆ ਨਾ ਬਈ?
ਇਹ ਹੋਇਆ ਹੋਇਆ 92 93, 93 ਸ਼ਾਇਦ 92 ਆ।
ਹਾਂ, ਇਹ ਸਾਰੀ ਪੇਂਟ ਆ। ਇਹ ਲਿਆਂਦਾ ਕਿ ਵਿੱਚ ਕੱਟਿਆ?
ਇਹ ਤਿਆਰ ਕਰਿਆ ਹੋਇਆ ਵੀ ਬੰਦੇ ਨੇ ਪੂਰਾ ਵਧੀਆ, 2,40,000 ਰੁਪਏ ਤੇ ਲਾਇਆ ਹੋਇਆ ਜਾਣੀ।
ਅੱਛਾ, ਓਕੇ,
ਪੇਂਟ ਪੂੰਟ ਨਵਾਂ ਕਰਾਇਆ, ਵਿੱਚੋਂ ਕੰਮ ਕੁੰਮ ਸਾਰਾ ਕਰਾਇਆ ਹੋਇਆ, ਟਾਇਰ ਨਵੇਂ ਪਵਾਏ, ਮਗਰਾਟ ਨਵੇਂ, ਪੂਰਾ ਚਲਾਈ ਚਲੂਈ ਦਾ ਬਾਹਲਾ ਚੰਗਾ ਬਾਈ ਭੱਟੀ ਸਾਹਿਬ।
ਅੱਛਾ, ਓਕੇ ਓਕੇ ਓਕੇ।
ਹਾਂ ਜੀ ਹਾਂ,
93 ਮਾਡਲ ਆ, ਮਤਲਬ ਅੱਜ ਦੀ ਘੜੀ ਪੂਰਾ ਓਕੇ ਹੈ ਦਾਣੇ ਤੇ ਇੰਜਣ।
ਪੂਰਾ ਓਕੇ, ਫੁੱਲ ਤਸੱਲੀ ਨਾਲ ਉਰੇ ਬਾਹ ਕੇ ਤਸੱਲੀ ਕਰਕੇ ਲੈ ਜਾਵੇ ਚਾਹੇ ਬੰਦਾ।
ਨੰਬਰ ਇਹਦਾ ਕਿੱਥੋਂ ਦਾ ਹੋਊ?
ਪੰਜਾਬ ਨੰਬਰ ਆ ਜੀ।
ਕਿੰਨੇ ਦਾ ਬਣੂ ਇਹ?
ਇਹ ਆਪਾਂ ਦੇ ਦਾਂਗੇ 1,80,000 ਦਾ ਦੇ ਦਾਂਗੇ।
1,80,000।
ਹਾਂ ਜੀ, ਹਾਂ ਜੀ, ਹਾਂ ਜੀ, ਕਰ ਦਾਂਗੇ ਮਾਣ ਤਾਣ, ਕੋਈ ਗੱਲ ਨਹੀਂ।
ਓਕੇ, ਮਾਨਤਾਨ ਹੋ ਜੂ ਇਹ ਚੋਂ? ਲੈ ਮਿੱਤਰੋ, ਤੇ ਬਈ ਜਿਹੜਾ ਆ ਖੜਾ
ਇਹ ਤਾਂ ਕੋਕਾ ਪੀਸ ਆ ਬਾਈ, 1995 ਮਾਡਲ ਆ, ਇਹ ਓਰੀਜਨਲ ਆ ਟਰੈਕਟਰ ਬਾਈ, ਸਾਰਾ ਸਾਰਾ ਓਰੀਜਨਲ ਆ ਬਾਈ, ਨਾਲ ਦੇ ਨਾਲ ਦੇ ਮਗਰਾਟ, ਪੂਰਾ ਸੋਹਣਾ ਟਰੈਕਟਰ ਹੈ।
ਇਹ 95 ਮਾਡਲ ਆ, ਸਾਰੇ ਓਰੀਜਨਲ ਹੈ। ਮਗਰਾੜ ਵੀ ਲਾਲ ਨਾਲ ਦੇ ਹੋਣਗੇ। ਓਕੇ, ਚੌਕੜਾ ਟਾਇਰਾਂ ਦਾ ਵੀ ਨਵੇਂ ਵਰਗਾ ਹੀ ਪਿਆ ਬਾਈ।
ਤਾਂ ਜੇ ਪਿੱਛੇ ਨਵੇਂ ਵਰਗੇ ਟਾਇਰ ਨੇ, ਦੇਖ ਲੈ ਬਾਡੀ ਬੂਡੀ ਦਾ ਕਿੰਨਾ ਸੋਹਣਾ ਟਰੈਕਟਰ ਆ। ਆਹ ਰੰਗ ਰੁੰਗ ਦੇਖ ਲੈ ਤੂੰ, ਉਦਾਂ ਹੀ ਪਿਆ ਬਾਈ ਰੰਗ ਹਜੇ।
ਗੋਲੀਆਂ ਗੋਲੀਆਂ ਸਪੈਂਡਲ ਸਪੂੰਡਲ ਸਾਰੇ ਨਾਲ ਦੇ।
ਅੱਛਾ,
ਚੱਲਿਆ ਹੋਇਆ ਬਹੁਤ ਘੱਟ ਆ ਭੱਟੀ ਸਾਹਿਬ, ਹੁਣ ਪਿੱਛੇ ਆਪਾਂ ਤਾਂ ਦੇਖ ਨਹੀਂ ਹੋਣਾ, ਨਹੀਂ ਪਿੱਛੇ ਤੈਨੂੰ ਗੋਲੀਆਂ ਗੋਲੀਆਂ ਲਿੰਕਾਂ ਲੁੰਕਾਂ ਬਹੁਤ ਸੋਹਣੀਆਂ ਪਈਆਂ, ਉਦਾਂ ਦੀਆਂ ਪਈਆਂ ਨੇ।
ਓਕੇ, ਇਹਦਾ ਉਹਦਾ ਨੰਬਰ ਪੀਬੀ ਕਿੱਥੋਂ ਦਾ ਹੋਊ?
ਸਪੈਂਡਲ ਸਪੁੰਡਲ ਨਾਲ ਦੇ ਹੀ ਆ ਇਹਦੇ। ਇਹ PV 13 ਮੈਨੂੰ ਲੱਗਦਾ ਬਾਈ, ਹੈਨਾ?
ਓਕੇ, ਸੰਗਰੂਰ ਦਾ।
PV 55 ਪੈਲ
PV 55 ਪੈਲ ਦਾ, ਪੈਲ ਦੇ ਟਰੈਕਟਰ ਸੋਹਣੇ ਹੁੰਦੇ ਆ ਹਲਕੇ ਦੇਖ ਬਾਈ।
ਇਹਨੂੰ ਸਟਾਰਟ ਕਰਿਓ ਬਾਈ। ਪੈਲ ਦਾ ਨੰਬਰ ਹੈ। ਹਾਂ, ਭੈਣੇ ਚਾਬੀ ਨਹੀਂ ਘੁਮਾਉਣ ਦਿੱਤੀ।
ਮੈਂ ਕਹਿੰਦਾ ਦਾਣੇ ਗਿਣਦਾ ਟਰੈਕਟਰ ਬਾਈ। ਹਾਂ ਜੀ ਹਾਂ,
ਰੇਸ ਨਹੀਂ ਬਾਈ ਲਾਡੀ ਦੀ। ਲੈ ਵੀ,
ਪੂਰਾ ਨਵਾਂ ਟਰੈਕਟਰ ਆ, ਚਲਾਈ ਦੇਖੇ ਤੇ ਚਲਾਈ ਕਿਹੋ ਜਿਹੀ ਇਹਦੇ ਟਰੈਕਟਰ ਦੀ, ਸਾਂਭਿਆ ਹੋਇਆ ਟਰੈਕਟਰ ਪੂਰਾ ਵੀਰੇ।
ਇਹ ਤਾਂ ਉਹ ਕਹਿੰਦਾ ਮੈਂ ਸੁਣ ਕੇ ਫਕਾਰਾ ਨੀਲੇ ਫੋੜ ਦਾ, ਦਾਲ ਚ ਪਾਉਣਾ ਨੂਣ ਭੁੱਲ ਗਈ। ਕਰਦੇ ਬੰਦ ਵੀਰੇ।
ਫਸਟ ਪਾਰਟੀ ਦਾ ਟਰੈਕਟਰ ਆ ਬਾਈ, ਫਸਟ ਪਾਰਟੀ ਦਾ ਟਰੈਕਟਰ ਆ, ਫਸਟ ਪਾਰਟੀ ਦਾ, ਕਾਪੀ ਕਾਰਡ ਵਾਲੀ ਕਾਪੀ ਬਣੀ ਹੋਈ ਹੈ।
ਅੱਛਾ, ਫਸਟ ਪਾਰਟੀ ਤੋਂ ਹੀ ਲਿਆਂਦਾ। ਫਿਰ ਤਾਂ ਯਾਰ ਬੰਦਾ ਚੱਪਲ ਹੀ ਕਾਪੀ ਇਹਦੀ ਹੈ।
ਹਾਂ, ਚਿੱਪ ਵਾਲੀ ਕਾਪੀ ਬਣੀ ਹੋਈ ਹੈ।
ਇਹਦਾ ਕੀ ਰੇਟ ਆ ਬਈ?
ਇਹ ਆਪਾਂ 2,75,000 ਕਹਿੰਦੇ ਆ ਜੀ, ਬਾਕੀ ਕਰ ਦਾਂਗੇ ਮਾਣ ਤਾਣ ਪੂਰਾ, ਕੋਈ ਨਹੀਂ।
2,75,000 ਦੇ ਵਿੱਚੋਂ ਮਾਨਤਾਨ ਹੋਊਗਾ।
ਹਾਂ, ਮਾਣ ਤਾਣ ਪੂਰਾ ਹੋ ਜਾ।
ਮਾਡਲ 96 ਦੱਸਿਆ, 95 ਨੰਬਰ ਹੈਗਾ PB 65 ਪੈਲ, ਸੌਰੀ ਪੈਲ ਦਾ ਨੰਬਰ ਆ, ਪੈਲ ਦਾ 55।
95। ਹਾਂਜੀ ਹਾਂ, PV ਪੈਲ ਦਾ, PV 55 ਪੈਲ ਦਾ ਨੰਬਰ। ਹਾਂਜੀ, ਇਹ ਵੀ 1995 ਮਾਡਲ ਆ ਜੀ।
ਓਕੇ, ਤੇ ਜਿਹੜਾ ਆ ਖੜਾ ਬਈ,
ਇਹ ਦੋ ਇਕੱਠੇ ਹੀ ਲੈ ਕੇ ਆਏ ਆਪਾਂ।
ਇਹ ਵੀ 95।
ਹਾਂਜੀ, ਇੱਕ ਘਰੋਂ ਹੀ ਲੈ ਕੇ ਆਏ ਬਾਈ ਕੱਲ।
ਅੱਛਾ, ਇੱਕ ਘਰੋਂ ਹੀ ਤਾਂ ਨਹੀਂ ਲੈਂਦੇ? ਇਹਦਾ ਵੀ ਪੈਲ ਦਾ ਨੰਬਰ ਹੀ ਹੋਊ।
ਇਹਦਾ ਨੰਬਰ ਸੰਗਰੂਰ ਦਾ, ਇਹ ਉਹਨਾਂ ਨੇ ਲਿਆ ਹੋਇਆ ਸੀ।
ਓਕੇ, ਸੌਂਕੀ ਹੋਣਗੇ ਬੰਦੇ ਫੋੜ ਦੇ।
ਹਾਂਜੀ, ਸੋਹਣਾ ਟਰੈਕਟਰ ਪੂਰਾ, ਇਹ ਵੀ ਚੰਗਾ ਆ। ਕੰਮ ਕੁੰਮ ਇਹਦਾ ਕੰਮ ਕੁੰਮ ਬਹੁਤ ਹੋਇਆ ਪਿਆ ਬਾਈ, ਉਹ ਤਾਂ ਹਜੇ ਖੁੱਲਿਆ ਹੀ ਨਹੀਂ ਹੋਇਆ। ਹਾਂ, ਇਹਦਾ ਕਰਵਾ ਹੋਇਆ, ਫੁੱਲ ਲੁੱਕ ਕਰਵਾਇਆ।
ਇਹਦਾ ਕਰਵਾਇਆ ਹੋਇਆ।
ਇਹਨੂੰ ਕਹਿੰਦਾ ਵੱਧ ਚਲਾਉਂਦੇ ਸੀ, ਉਹਨੂੰ ਘੱਟ ਚਲਾਉਂਦੇ ਸੀ।
ਅੱਛਾ, ਇਹਦੀ ਕੀ ਡਿਮਾਂਡ ਹੈ?
ਇਹਦੀ ਡਿਮਾਂਡ ਆਪਾਂ ਇਹ ਦੇ ਦਾਂਗੇ 1,65,000 ਡਿਮਾਂਡ ਕਰਦੇ ਆ, ਯਾਨੀ 1.5 ਲੱਖ ਦਾ ਦੇ ਦਾਂਗੇ ਬਈ।
ਹਾਂਜੀ, 1.5 ਲੱਖ ਦਾ ਦਵਾਂਗੇ।
ਹਾਂ, ਸੋਹਣਾ ਟਰੈਕਟਰ, ਚਲਾਵੇ ਚਲੂਵੇ ਤਾਂ ਬਹੁਤ ਚੰਗਾ।
ਉਦਾਂ ਜਿਵੇਂ ਕਹਦੀ ਇਹ ਕੋਈ ਡੈਂਟ ਡੁੰਟ ਇਹਦੇ ਵੀ ਨਹੀਂ ਹੈਗਾ।
ਇਹਦੀ ਵੀ ਜੇ ਤੂੰ ਸੈਲਫ ਮਾਰੇਗਾ, ਡਾਇਫਰਾਮ ਇੰਜਣ ਨੇ।
ਹਾਂ,
ਹੁਣ ਫਿਰ ਵੀਡੀਓ ਲੰਮੀ ਹੋਈ ਜਾਊ।
ਸਹੀ ਗੱਲ ਹੈ। ਘਰ ਦੇ ਬੰਦ
ਪੂਰੇ ਵਧੀਆ ਟਰੈਕਟਰ ਨੇ ਬਾਈ, ਪ੍ਰੈਸ਼ਰ ਪ੍ਰੂਸ਼ਰ ਸਾਰਾ ਓਕੇ ਆ ਨਾ,
ਟਰੈਕਟਰ ਤਾਂ ਮੈਂ ਪਹਿਲਾਂ ਸ਼ਹਿਰ ਦੇ ਵਿੱਚ ਲੈਣੀ ਬੋਲਤੀਆਂ, ਗੱਲ ਤਾਂ ਇਹ ਆ ਵੀ ਚੋਟੀ ਦੇ ਟਰੈਕਟਰ ਹੁੰਦੇ ਨੇ ਦਿੱਤੂ ਵਾਲਿਆਂ ਕੋਲੇ।
ਪੂਰਾ ਓਕੇ ਨੇ ਬਾਈ, ਚੋਟੀ ਦੇ ਬਿਲਕੁਲ ਬਾਈ, ਬਿਲਕੁਲ।
ਤੇ ਬਈ ਜਿਹੜਾ ਆਹ ਮਾਡਲ ਸੀ, ਇਹ ਕਿੰਨਾ ਮਾਡਲ ਹੈ?
ਇਹ 2016 ਮਾਡਲ ਆ ਬਾਈ।
16 ਮਾਡਲ ਹੈ।
ਹਾਂ, ਡੈਕ ਡੁੱਕ ਲੱਗਿਆ, ਛਤਰੀ ਲੱਗੀ, ਬੰਪਰ ਲੱਗਿਆ, ਸਮਾਨ ਸਮੂਨ ਚੰਗਾ ਲੱਗਿਆ ਇਹਦੇ। ਫਿਰ ਇੱਕ ਗੱਲ ਹੋਰ ਆ ਵੀਰੇ, 35-36 ਹਜ਼ਾਰ ਲਾ ਕੇ 3 ਸਪੀਡ ਵੀ ਹੋਇਆ ਪਿਆ।
ਅੱਛਾ, ਪਾਵਰ ਸਟੀਅਰਿੰਗ ਅਸੇ 3 ਸਪੀਡ ਵੀ ਹੋਇਆ।
ਹਾਂ, ਜਿਵੇਂ ਕਿਸੇ ਨੇ ਸੁਪਰ ਸੀਡਰ ਤੇ ਚਲਾਉਣਾ, 3 ਸਪੀਡ ਦੀ ਲੋੜ ਆ ਕਾਸੇ ਤੇ, ਉਹ ਵੀ ਚਲਾ ਸਕਦਾ ਆ।
ਓਕੇ,
ਹਾਂਜੀ ਹਾਂਜੀ, ਪੂਰਾ ਚੰਗਾ ਟਰੈਕਟਰ ਆ ਬਾਈ ਇਹ ਵੀ, ਚਲਾਵੇ ਚਲੂਵੇ।
ਲੈ ਮਿੱਤਰੋ ਕਰੋ ਸੰਪਰਕ। ਇਹ ਕਿੰਨੇ ਦਾ ਬਣੂ ਬਈ?
ਇਹ ਆਪਾਂ 5,40,000 ਕਹਿੰਦੇ ਆ ਭੱਟੀ ਸਾਹਿਬ, 5.25 ਦਾ ਦੇ ਦਾਂਗੇ, 5.25 ਕੁ ਦਾ।
5.25 ਲੱਖ ਦਾ। ਓਕੇ, ਲੈ ਮਿੱਤਰੋ,
ਮਾੜਾ ਮੋਟਾ ਕੋਈ ਨਹੀਂ, ਮੌਕੇ ਤੇ ਹੋਰ ਵੀ ਦੇਖ ਲਾਂਗੇ।
ਹਾਂ ਹੋਰ ਵੀ ਹੋ ਜੂ ਹਨਾ।
ਹਾਂਜੀ ਹਾਂਜੀ,
ਤੇ ਜਿਹੜਾ ਇੱਧਰ ਖੜਾ ਬਈ ਆਹ
ਇਹ 2015 ਮਾਡਲ ਆ ਜੀ,
15 ਮਾਡਲ ਆ, PV 65 Mohali ਦਾ, ਘੋੜਾ ਬੰਪਰ, ਟਾਇਰ ਨਵੇਂ।
PB 65। ਹਾਂਜੀ, ਫਸਟ ਪਾਰਟੀ ਦਾ ਟਰੈਕਟਰ ਹੈ ਇਹ ਵੀ, ਟਾਇਰ ਮੁਰਲੇ ਨਵੇਂ ਹੀ ਨੇ, ਪਿਛਲੇ ਵੀ ਨਵੇਂ ਵਰਗੇ ਹੀ ਆ।
ਨਵੇਂ ਵਰਗੀ ਨੇ।
ਸੋਹਣਾ ਟਰੈਕਟਰ ਪੂਰਾ ਇਹ ਵੀ।
ਇਹਦਾ ਨੰਬਰ ਵੀ ਮੋਹਾਲੀ ਦਾ ਨੰਬਰ ਹੈ। ਕਿੰਨੇ ਦਾ ਬਣੂ ਬਈ ਇਹ?
ਇਹ PB 65 ਫਸਟ ਓਨਰ, ਮੋਹਾਲੀ ਦਾ ਨੰਬਰ ਆ। ਇਹ 475 ਦਾ ਕਹਿੰਦੇ ਆ ਬਾਈ। ਹਾਂ, ਜਾ ਕੇ ਰੁਪਈਆ ਨਹੀਂ ਲਾਉਣ ਦੀ ਲੋੜ, ਬੰਪਰ ਬੰਪਰ ਸਾਰਾ ਲੱਗਿਆ ਹੋਇਆ, ਡਿਸਟ੍ਰੀਬਿਊਟਰ ਵਗੈਰਾ ਸਾਰਾ ਕੁਝ ਓਕੇ ਆ, ਸਾਰਾ ਕੁਝ ਓਕੇ ਆ ਬਾਈ।
4,75,000। ਸਾਰੇ ਸੌਂਕ ਉਹਦੇ, ਛਤਰੀ ਵਗੈਰਾ ਵੀ ਜਮਾ ਨਵੀਂ ਲੱਗੀ ਹੋਈ ਹੈ। ਤੇ ਲੈ ਮਿੱਤਰੋ ਕਰੋ ਸੰਪਰਕ ਯਾਰ, ਜੇ ਕਿਸੇ ਨੇ ਚੰਗੇ ਟਰੈਕਟਰ ਲੈਣੇ ਆ ਹਨਾ।
ਚੰਗਾ ਟਰੈਕਟਰ ਆ ਪੂਰਾ।
ਇਹਦੇ ਉੱਪਰ ਤਾਂ ਜਮੀ ਨਹੀਂ ਰੁਪਈਆ ਲੱਗਦਾ।
ਇਹਦੇ ਤੇ ਵੀ ਨਹੀਂ ਲੱਗਦਾ ਬਾਈ। ਆ 2014 ਦੀ ਕਾਪੀ, ਉਹ 13 ਮਾਡਲ ਆ।
ਸਹੀ 13 ਮਾਡਲ ਹੈ, 14 ਦੀ ਆਰਸੀ ਆ।
ਹਾਂ, ਕਿਰਲੋਸਕਰ ਇੰਜਣ ਆ ਪੁੰਨੇ ਵਾਲਾ, ਤੇ ਟਰੈਕਟਰ ਦਾ ਕਲੱਚ ਵੀ ਨਹੀਂ ਖੁੱਲਿਆ ਹੋਇਆ ਹਜੇ ਬਾਈ।
ਓਕੇ ਓਕੇ, ਮਗਰਲੇ ਟਾਇਰ ਤੇ ਇਹਦੇ ਹੈਗੇ ਨੇ ਨਵਿਆਂ ਵਰਗੇ।
ਹਾਂਜੀ ਹਾਂਜੀ, ਇੰਜਣ ਉਂਜਣ ਸਾਰਾ ਸੀਲਡ ਆ, ਪਿਛਲੇ ਨਵਿਆਂ ਵਰਗੇ, ਮੁਰਲੇ ਨਾਲ ਦੇ ਆ।
ਅੱਛਾ,
ਹਾਂਜੀ ਹਾਂਜੀ, ਕਲੱਚ ਵੀ ਨਹੀਂ ਖੁੱਲਿਆ ਹੋਇਆ ਹਜੇ ਟਰੈਕਟਰ ਦਾ ਬਾਈ।
ਇਹਦਾ ਨੰਬਰ ਕਿੱਥੋਂ ਦਾ ਵੀਰੇ ਆ
ਇੱਥੋਂ ਥੱਲੋਂ ਦੇ ਕਲੱਚ ਵੀ ਨਹੀਂ ਖੁੱਲਿਆ ਹੋਇਆ ਬਾਈ ਹਜੇ।
ਇਹਦਾ?
ਇਹ ਵੀ PB 65 Mohali first owner ਆ।
ਓਕੇ, ਚੱਲਿਆ ਕਿੰਨਾ ਕੁ ਹੋਊਗਾ ਇਹ?
ਹਾਂ, ਕੈਸ਼ ਦੇ ਟਰੈਕਟਰ ਆ, ਕੋਈ ਲੋਨ ਨਹੀਂ ਸੋਨ ਨਹੀਂ।
ਚੱਲਿਆ ਕਿੰਨਾ ਕੁ ਹੋਊਗਾ
ਇਹ ਚੱਲਿਆ ਹੋਇਆ 1900 ਘੰਟਾ ਹੀ ਆ ਬਾਈ।
ਸਿਰਫ?
ਹਾਂਜੀ ਹਾਂਜੀ, ਓਰੀਜਨਲ ਇੰਨਾ ਕੁ ਚੱਲਿਆ ਹੋਇਆ ਟਰੈਕਟਰ।
ਤੇ ਕੀ ਡਿਮਾਂਡ ਹੈ ਇਹਦੀ? ਡਿਮਾਂਡ ਕੀ ਹੈ ਟਰੈਕਟਰ ਦੀ?
4.5 ਲੱਖ ਆ ਵੀ ਡਿਮਾਂਡ। ਹਾਂ, ਬਾਕੀ ਮਾਣ ਤਾਣ ਇਹ ਚੋਂ ਵੀ ਕਰ ਦਾਂਗੇ।
4.5 ਲੱਖ। ਓਕੇ, ਤੇ ਲੈ ਮਿੱਤਰੋ ਕਰੋ ਕਰਾਂ ਸੰਪਰਕ।
ਹਾਂਜੀ ਹਾਂ,
ਤੇ ਇਹਦੇ ਨਾਲ ਬਈ ਆਹ ਟਰਾਲੀਆਂ ਵੀ ਵਿਕਾਊ ਨੇ ਆਪਣੀਆਂ।
ਹਾਂਜੀ, ਇਹ ਵੀ ਵਿਕਾਊ ਨੇ।
ਇਹਦਾ ਕੀ ਸਾਈਜ਼ ਆ?
ਇਹ 6.5 11 ਜੀ, ਚੈੱਕ ਵਾਲੀ, ਨਾਲ ਟੋਪੀ ਜਾਲੀ ਤੂੜੀ ਵਾਲੀ।
ਓਕੇ, ਕੀ ਰੇਟ ਕੀ ਰਹੂ ਇਹਦਾ?
ਇਹ ਰੇਟ 1,30,000 ਦੀ ਦੇ ਦਾਂਗੇ ਬਾਈ।
ਲੈ ਮਿੱਤਰੋ 1,30,000 ਦੀ ਟਰਾਲੀ। ਤੇ ਜਿਹੜੀ ਆਹ ਖੜੀ ਆ ਵੀ ਨਾਲ ਇੱਧਰ,
ਇਹ 6.5 12।
ਇਹ 12 6.5।
ਹਾਂਜੀ, ਜਹਾਜੀ ਫਰਸ਼ ਆ, pump ਵਾਲੀ, ਪ੍ਰੈਸ਼ਰ ਵਾਲੀ ਟਰਾਲੀ ਆ, ਜੈਕ ਵਾਲੀ।
Okay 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 okay, ਇਹਦਾ ਕੀ ਰੇਟ ਹੈ?
ਇਹ ਆਪਾਂ 1,70,000 ਦੀ ਦੇ ਦਾਂਗੇ, ਬਾਕੀ ਹੋਰ ਮਾੜਾ ਮੋਟਾ ਮਾਣ ਤਾਣ ਕਰ ਦਾਂਗੇ।
1,70,000। ਤੇ ਜਿਹੜਾ ਆਹ ਨਵੀਂ ਟਰਾਲੀ ਖੜੀ ਹੈ,
ਇਹ ਨਵੀਂ ਟਰਾਲੀ ਆ, ਦੇਖ ਲਓ ਜੀ, ਇਹ ਵੀ ਚੰਗੀ ਆ ਟਰਾਲੀ।
ਟਰਾਲੀ ਨਹੀਂ ਹੈਗੀ ਤਾਂ ਟਰਾਲਾ ਹੈ।
16 7 ਤੁਹਾਡੇ ਕਹਿੰਦੇ ਦਾ ਟਰਾਲਾ ਕਹਿੰਦੇ ਆ ਨਾ।
ਸਾਡੇ ਤਾਂ ਟਰਾਲਾ ਕਹਿ ਦਿੰਦੇ ਆ।
ਹਾਂਜੀ ਹਾਂਜੀ, ਚੰਗੀ ਟਰਾਲੀ ਆ ਬਾਈ, ਟਾਇਰ ਟੂਰ ਵਧੀਆ ਨੇ, 16 7 ਆ, ਨਵੀਂ ਤਿਆਰ ਕਰਾਈ ਹੋਈ ਆ।
ਇਹ 16 ਫੁੱਟੀ ਆ ਬਾਈ।
ਸਾਰੀ ਪੂਰੀ ਤਸੱਲੀ ਹੋ, ਲਾਲ ਦਾਬੂ ਦੀ, ਟਾਇਰਾਂ ਦੀ, ਕਣਕ ਜੀਰੀ ਦੀ ਤਸੱਲੀ ਹੋ ਫੁੱਲ।
ਬਈ ਉਦਾਂ ਇਹ ਕਿੰਨਾ ਕੁ weight ਹੋਊ ਇਹਦਾ?
ਇਹਦਾ weight ਹੋਊਗਾ ਵੀਰੇ 28 29 ਕੁਇੰਟਲ।
ਓਕੇ।
ਹਾਂਜੀ, 4 mm ਦਾ ਫਰਸ਼ ਹੈ ਇਹਦਾ, 10 ਕੁ ਗੇਜ ਦੀ ਚਾਦਰ ਸਾਈਡਾਂ ਵਾਲੀ।
ਸਿੰਗਲ ਜੈਕ ਚੜਾ ਹੈ?
ਹਾਂਜੀ।
ਜੈਕ ਤੋਂ ਬਿਨਾਂ ਇਹ?
ਹਾਂ, ਬਿਨਾਂ ਜੈਕ ਤੋਂ ਆ ਬਾਈ ਇਹ।
ਬਿਨਾਂ ਜੈਕ ਤੋਂ ਰੇਲਵੇ ਦੇ ਹਿੱਸੇ ਚ ਹਨਾ?
ਹਾਂਜੀ ਹਾਂਜੀ।
ਓਕੇ, ਤੇ ਮਾਲ ਇਹਨੂੰ ਕਿਹੜਾ ਲੱਗਿਆ ਹੋਊਗਾ?
ਮਾਲ ਆ ਦੇਖ ਲੈ, ਬੱਤੇ ਪੁੱਤੇ ਸੇਲ ਦੇ ਲੱਗੇ ਹੋਏ ਬਾਈ ਆਪਾਂ ਦੇ।
ਟਾਟਾ ਦਾ ਮਾਲ ਹੋਊ।
ਹਾਂਜੀ। ਉੱਪਰ ਟਾਟਾ ਸੇਲ ਦਾ ਹਨਾ ਬਾਈ, ਥੱਲੇ ਸ਼ਾਇਦ ਥੱਲੇ ਐਮਸੀ ਦਾ, ਥੱਲੇ ਐਮਸੀ ਦਾ।
ਹੇਠ ਐਮਸੀ ਦਾ।
ਹਾਂ ਜੀ।
ਓਕੇ।
ਉਹ ਨਰੋਈ ਆ ਟਰਾਲੀ, ਆਪਣੀ ਤਸੱਲੀ ਹੋ ਪੂਰੇ ਬਾਈ।
ਟਾਇਰ ਟੂਰ ਸਾਰੇ ਬੇਦਾਗ ਹੋਣਗੇ?
ਨਹੀਂ ਫਿੱਟ ਬੰਦੇ ਨੂੰ ਲੱਗੂ, ਚਾਹੇ ਉਰੇ ਖੜਾ ਜਾਵੇ ਬਾਅਦ ਚ ਬਾਈ।
ਓਕੇ।
ਹਾਂ, ਟਾਇਰ ਟੂਰ ਵਧੀਆ ਨੇ ਫੁੱਲ ਬਾਈ, ਕਣਕ ਜੀਰੇ ਜਿੰਨੀ ਮਰਜ਼ੀ ਪਾ ਲਵੇ, ਫਟ ਜੇ ਰਿਮ ਨੂੰ ਕੁਛ ਹੋ ਜੇ, ਆਪਣਾ ਉਰੇ ਖੜਾ ਜਾਵੇ ਉਰੇ।
ਮੂਰੇ ਉਹ ਵੀ ਲੱਗੀਆਂ ਹੋਈਆਂ ਨੇ ਜਿਵੇਂ ਕਹਿ ਦਈਏ।
ਸਾਰਾ ਫੈਂਸੀ ਬਣਾਈ ਹੋਈ ਆ ਵਧੀਆ ਬਾਈ। ਟਰਾਲੀਆਂ ਤਾਂ ਹੋਰ ਵੀ ਆਪਾਂ ਤਿਆਰ ਕਰਾਈਆਂ ਨੇ, ਆ ਜਾਣਗੀਆਂ, ਇੱਕ ਅੱਜ ਆਉਣੀ, ਇੱਕ ਕੱਲ ਨੂੰ ਆਉਣੀ।
ਠੀਕ ਹੈ ਜੀ। ਇਹਦਾ ਕੀ ਮੁੱਲ ਬਰੋ?
ਇਹ ਆਪਾਂ 2,90,000 ਕਹਿੰਦੇ ਆ, ਕਰ ਦਾਂਗੇ ਮਾਣ ਤਾਣ ਪੂਰਾ।
ਲੈ ਮਿੱਤਰੋ, ਮਾਣ ਤਾਣ ਇਹਦੇ ਵਿੱਚੋਂ ਵੀ ਹੋ ਜੂ। 2,90,000 ਤਾਂ ਹੈਗੀ ਡਿਮਾਂਡ ਹੈ ਨਾ ਬਈ? ਮੰਜਾ ਮੁੰਜਾ ਲੱਗਿਆ ਹੋਇਆ, ਕੱਲਾ ਬੁਣਨ ਵਾਲੀ ਆ।
ਹਾਂਜੀ ਹਾਂਜੀ। ਹਾਂ, ਬੁਣਨ ਵਾਲਾ ਹੀ ਆ ਬਸ।
ਤੇ ਜਿਹੜਾ ਆ ਖੜਾ ਵੀ ਨਿਊ ਹਾਲੈਂਡ?
ਇਹ 2023 ਮਾਡਲ ਆ ਬਾਈ।
23 ਮਾਡਲ ਆ।
ਹਾਂਜੀ।
ਇਹ ਕਿੰਨਾ ਕੁ ਚੱਲਿਆ ਹੋਣਾ?
ਇਹ ਚੱਲਿਆ 150 ਘੰਟਾ।
ਸਿਰਫ?
ਹਾਂਜੀ, ਨਵਾਂ ਟਰੈਕਟਰ ਪੂਰਾ। ਹਾਂ, ਦੇਖ ਲਓ, MRF ਵੀ ਨਹੀਂ ਮਿਟਿਆ ਮੁਰਲੇ ਟਾਇਰਾਂ ਤੇ, ਪਿਛਲਿਆਂ ਤੇ ਵੀ ਨਿਸ਼ਾਨ ਉਦਾਂ ਹੀ ਨੇ ਹਜੇ।
ਸਹੀ ਗੱਲ ਆ।
ਇੱਥੇ ਜੇ ਆਪਾਂ ਦੇਖਾਂਗੇ ਪਲੱਸ ਦਾ ਨਿਸ਼ਾਨ ਹੁੰਦਾ।
ਆਹ ਦੇ, ਹਾਂ ਜਮੀ ਆਹ ਦੇ ਲੈ, ਪਲੱਸ ਦਾ ਨਿਸ਼ਾਨਾ ਪਿਆ।
ਹਾਂ, ਉਦਾਂ ਹੀ ਆ ਬਾਈ। ਹੋਰ ਸਾਰੇ ਏਜੰਸੀ ਵੱਲੋਂ ਜਿਵੇਂ ਉਹਨਾਂ ਨੇ ਚਾਕ ਚੂਕ ਨਾਲ ਲਿਖੇ ਹੁੰਦੇ ਆ, ਦੇਖ ਲੈ ਮੈਂ ਉਰੇ ਹਜੇ ਉੱਕਣੀ ਨੇ, ਉਹਨਾਂ ਦੇ ਢਾਹੇ ਨਹੀਂ ਹੈਗੇ ਹਜੇ ਵਿੱਚ ਵੀ ਪਿੱਛੋਂ।
ਓਕੇ। ਇਹਦੀ ਕੀ ਡਿਮਾਂਡ ਹੈ ਵੀਰੇ?
ਇਹਦੀ ਡਿਮਾਂਡ ਆ 8,90,000 ਕਰਦੇ ਆ ਆਪਾਂ। ਇਹ ਬੰਦ ਹੋ ਗਏ ਬਾਈ, 55 HP ਵਾਲਾ ਇਹ।
8 ਲੱਖ ਤੇ ਨਾ। ਅੱਛਾ, ਸਪੈਸ਼ਲ ਐਡੀਸ਼ਨ ਦੇ ਵਿੱਚ ਵੀ ਹੈ।
ਜਿਵੇਂ ਹੁਣ, ਹਾਂ, ਹੁਣ CRD ਕਰਤੇ ਨਾ ਉਹਨਾਂ ਨੇ, ਹੁਣ ਉਹ ਫਿਰ 50 HP ਚ ਕੱਢਣਾ ਪੈ ਰਿਹਾ ਉਹਨਾਂ ਨੂੰ ਐਡੀਸ਼ਨਲ। ਇਹ ਜਾਣੀ 55 HP ਵਾਲਾ ਟਰੈਕਟਰ ਜਿਹੜੇ ਬੰਦ ਹੋ ਗਏ।
ਓਕੇ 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 ਓਕੇ।
ਪਿੱਛੋਂ ਵੀ ਦਿਖਾ ਦੇ ਬਾਈ, ਚਾਹੇ ਜਮਾਂ ਹੀ ਨਵੇਂ ਵਰਗਾ ਪਿਆ ਤਾਂ ਟਰੈਕਟਰ, ਜਿਹੜਾ ਬਾਈ ਲੈ ਜੂ ਚਾਹੇ ਹਾਰ ਪਾ ਕੇ ਲੈ ਜਾਵੇ।
ਦਿਖਾ। ਬਸ ਇਹ ਤਾਂ ਸੀਟਾਂ ਤੋਂ ਤਾਂ ਹਾਲੇ ਤੱਕ ਲਿਫਾਫਾ ਵੀ ਨਹੀਂ ਉਤਰਿਆ।
ਮੈਂ ਕਹਿੰਦਾ ਉਤਰਿਆ, ਆਹ ਦੇਖ ਲੈ ਨਿਸ਼ਾਨ ਇਹ ਏਜੰਸੀ ਵਾਲਿਆਂ ਦੇ ਲਾਏ ਹੋਏ ਨੇ ਉਧਰਲੀਆਂ ਟਿਊਬਾਂ ਤੇ, ਇੱਧਰ ਵੀ ਕੱਦੂ ਕੱਦੂ ਚ ਤਾਂ ਵਾੜਿਆ ਹੋਇਆ ਨਹੀਂ ਟਰੈਕਟਰ ਬਾਈ।
ਸਹੀ ਗੱਲ ਹੈ।
ਜਮਾਂ ਹੀ ਨਵੇਂ ਵਰਗਾ ਟਰੈਕਟਰ ਪਿਆ। 890 ਕਹਿੰਦੇ, ਮਾਣ ਤਾਣ ਕਰ ਦਾਂਗੇ ਪੂਰਾ ਆਪਾਂ।
ਠੀਕ ਹੈ ਜੀ।
ਹਾਂ, 70 70 ਤੱਕ ਵੀ ਦੇ ਦਾਂਗੇ।
ਓਕੇ ਓਕੇ। ਤੇ ਲਓ ਮਿੱਤਰੋ, ਕਰਿਓ ਸੰਪਰਕ ਜੇ ਕਿਸੇ ਨੇ ਘੈਂਟ ਟਰੈਕਟਰ ਲੈਣੇ ਆ।
ਹਾਂ
ਜੇ ਤੁਹਾਡੇ ਲਵੇ ਕੋਈ ਪੁਰਾਣਾ ਟਰੈਕਟਰ ਤੁਸੀਂ ਵਿੱਚ ਕਟਵਾ ਕੇ ਜਾਣਾ ਨਾ ਬਈ, ਤਾਂ ਵੀ ਰੱਖ ਲੈਣਗੇ ਬਾਈ ਉਰੀ।
ਹਾਂ, ਤਾਂ ਵੀ ਕੋਈ ਚੱਕਰ ਨਹੀਂ। ਲੋਨ ਕਰਾਉਣਾ 13 ਕ ਮਾਡਲ ਤੋਂ ਉੱਪਰ ਲੋਨ ਵੀ ਹੋ ਜਾਂਦਾ ਬਾਈ।
ਹਾਂ, 13 ਮਾਡਲ ਤੋਂ ਉੱਤੇ ਹਰੇਕ ਟਰੈਕਟਰ ਦੇ ਉੱਪਰ ਲੋਨ ਵੀ ਹੋ ਜੂ ਹਨਾ।
ਹਾਂ, ਲੋਨ ਵੀ ਹੋ ਜਾਂਦਾ ਬਾਈ।
ਤੇ ਬਾਕੀ ਹਰ ਇੱਕ ਟਰੈਕਟਰ ਦੀ ਜ਼ਿੰਮੇਵਾਰੀ ਫੁੱਲ ਹੁੰਦੀ ਹੈ ਨਾ ਬਾਈ?
ਹਾਂਜੀ, ਫੁੱਲ ਆਪਣੀ ਤਸੱਲੀ ਹੁੰਦੀ ਆ ਬਾਈ, ਪੇਪਰਾਂ ਦਾ ਮਾੜਾ ਤਾਂ ਆਪਾਂ ਲੈਂਦੇ ਨਹੀਂ ਬਾਈ, ਨਾ ਲੋੜ ਆ।
ਪੇਪਰਾਂ ਦੀ ਜ਼ਿੰਮੇਵਾਰੀ ਫੁੱਲ ਹੁੰਦੀ ਹੈ ਆਪਣੀ। ਹਾਂ, ਲੈ ਮਿੱਤਰੋ, ਹੁਣ ਕਿੱਥੇ ਪੈ ਜਾਂਦਾ ਬਈ ਦਿੱਤੂਪੁਰ ਜੱਟਾਂ ਥੋੜਾ ਜਿਹਾ?
ਆਪਣਾ ਪੈ ਜਾਂਦਾ ਬਾਈ ਭਾਦਸੋਂ ਤੋਂ ਪਟਿਆਲਾ ਰੋਡ ਤੇ, ਜਿੱਦਾਂ ਲਾ ਕੇ ਚੱਲੋ ਨਾਭਾ ਵੀ 20 ਕਾ ਆਪਾਂ ਨੂੰ, ਸਰਹੰਦ ਵੀ 20 ਕਾ, ਪਟਿਆਲਾ ਵੀ 20 ਕਾ, ਖੰਨਾ 25 ਕਾ, ਆਪਾਂ ਸੈਂਟਰ ਜੇ ਚ ਆਪਣਾ।
ਹਾਂਜੀ, ਖੰਨਾ 25 ਹੈ, ਸੈਂਟਰ 'ਚ ਬੈਠੇ ਆ।
ਹਾਂ ਜੀ, ਹਾਂ ਜੀ, ਹਾਂ, ਜਿੱਧਰ ਦੀ ਮਰਜ਼ੀ ਆ ਜਾਓ।
ਓਕੇ, ਠੀਕ ਹੈ ਜੀ। ਨੰਬਰ ਤੁਹਾਡਾ ਹੈਗਾ 82645 42044 ਤੇ 97568 3022।
ਬਿਲਕੁਲ ਜੀ, 97568 00022, ਥੱਲੇ ਵਾਲਾ 97385 ਤੇ 00022।
ਓਕੇ, ਲੈ ਮਿੱਤਰੋ, ਇਹਨਾਂ ਨੰਬਰਾਂ ਤੇ ਸੰਪਰਕ ਕਰ ਲਓ ਜੇ ਕਿਸੇ ਨੇ ਪੂਰੀ ਗਾਰੰਟੀ ਵਾਲੇ ਘੈਂਟ ਟਰੈਕਟਰ ਲੈਣੇ ਆ। ਇਹ ਬਾਈ ਤੁਹਾਨੂੰ ਇੱਥੇ ਹੀ ਮਿਲਣਗੇ। ਆ ਬਾਈ ਦਾ ਨਾਮ ਹੈਗਾ ਲਾਡੀ ਤੇ ਬਾਈ ਦਾ ਨਾਮ ਹੈਗਾ ਸੱਤਾ, ਹਨਾ?
ਸਤਿ ਸ੍ਰੀ ਅਕਾਲ ਜੀ ਵੀਰ ਜੀ ਸਾਰੇ।
ਹਾਂ, ਪੂਰੀ ਜ਼ਿੰਮੇਵਾਰੀ ਵਾਲਾ ਕੰਮ ਆ, ਗਾਰੰਟੀ ਵਾਲਾ ਕੰਮ ਆ, ਤੇ ਕਰੋ ਕੰਟੈਕਟ ਜੇ ਤੁਸੀਂ ਟਰੈਕਟਰ ਲੈਣਾ ਕੋਈ।